ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਾਂ ਪਹੁੰਚੇ ਮਲਕਾਪੁਰ। ਇਹ ਬ੍ਰਿਜ ਹੈ ਮਲਕਾਪੁਰ ਸ਼ਹਿਰ ਵਿੱਚ, ਸ਼ਹਿਰ ਤੋਂ ਬਾਹਰ ਹੈ। ਥੱਲਿਓਂ ਦੀ ਰੇਲਵੇ ਲਾਈਨ ਜਾਂਦੀ ਹੈ। ਇਹ ਬ੍ਰਿਜ ਹੈ ਮਲਕਾਪੁਰ, ਇਹ ਬ੍ਰਿਜ ਹੈ ਮਲਕਾਪੁਰ, ਮਲਕਾਪੁਰ ਬ੍ਰਿਜ ਹੈ। ਇੱਧਰ ਲਾਈਨ ਜਾਂਦੀ ਹੈ ਬਿਨਾਂ ਲਾਈਟ ਤੋਂ। ਇੰਜਣ ਵਾ ਤੇਲ ਵਾਲਾ ਇੰਜਣ ਚੱਲਦਾ ਹੈ, ਡੀਜ਼ਲ ਵਾਲਾ ਇੰਜਣ ਚੱਲਦਾ ਹੈ ਇਸ ਲਾਈਨ 'ਤੇ। ਨਹੀਂ ਹੈ, ਲਾਈਟ ਵਾਲਾ ਚੱਲਦਾ ਹੈ, ਲਾਈਟ ਵਾਲਾ ਹੀ ਚੱਲਦਾ। ਵਾਹਿਗੁਰੂ, ਸੌਰੀ, ਲਾਈਟ ਵਾਲਾ ਚੱਲਦਾ। ਇਹ ਬ੍ਰਿਜ ਬਣਿਆ ਹੈ, ਆਪ ਦੇਖ ਸਕਦੇ ਹੋ, ਬਹੁਤ ਹੀ ਸੁੰਦਰ ਬ੍ਰਿਜ ਬ੍ਰਿਜ ਬਣਿਆ ਹੈ। ਇਹ ਸ਼ਹਿਰ ਹੈ ਲਾਗੇ, ਉਧਰ ਵੀ ਸ਼ਹਿਰ ਹੈ, ਇੱਧਰ ਵੀ ਸ਼ਹਿਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।